ਆਪਣਾ ਨਾਮ ਬੋਲ ਕੇ ਜਿਹੜਾ ਅੱਜ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਸੁਖਨੰਦਨ ਸਿੰਘ ਮਹਿਣੀਆਂ ਜੀ, ਸੂਬਾ ਪ੍ਰਧਾਨ, ਜਲ supply sanitation water employees union Punjab. ਅੱਜ ਅਸੀਂ ਇੱਥੇ ਸੂਬੇ ਦੇ ਮੁੱਖ ਦਫ਼ਤਰ ਵਿਖੇ ਹਰ ਸਾਲ ਦੀ ਤਰ੍ਹਾਂ ਮਹਾਂ ਸ਼ਿਵਰਾਤਰੀ ਦਾ ਦਿਹਾੜਾ ਮਨਾ ਰਹੇ ਹਾਂ। ਸ਼ਿਵ ਜੀ ਭੋਲੇਨਾਥ ਜੀ ਦਾ ਵਿਆਹ ਪੁਰਬ ਆ। ਇਹ ਹਰ ਸਾਲ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ, ਕਿਉਂਕਿ ਸ਼ਿਵ ਜੀ ਮਹਾਰਾਜ ਜਦੋਂ ਇਸ ਧਰਤੀ ਤੇ ਆਏ ਸੀ, ਉਹਨਾਂ ਨੇ ਮਨੁੱਖਤਾ ਨੂੰ ਜਿਹੜੇ ਉਪਦੇਸ਼ ਦਿੱਤੇ, ਉਹਨਾਂ ਨੂੰ ਸਾਂਝੇ ਕਰਨ ਵਾਸਤੇ, ਦੁਨੀਆ ਨੂੰ ਜਾਗਰਤ ਕਰਨ ਵਾਸਤੇ ਜਿਹੜੇ ਉਹਨਾਂ ਦੇ ਉਪਦੇਸ਼ ਨੇ, ਉਹਨਾਂ ਨੂੰ ਲੋਕਾਂ ਦੇ ਵਿੱਚ ਲਿਆਉਣ ਵਾਸਤੇ ਇਹ ਸਮੇਂ-ਸਮੇਂ ਦੇ ਉੱਤੇ ਜਿਹੜੇ ਆ ਤਿਉਹਾਰ ਮਨਾਏ ਜਾਂਦੇ ਆ। ਸੋ ਇਹ ਵਿਆਹ ਪੁਰਬ ਜਿਹੜਾ ਹਰ ਸਾਲ ਬੜੀ ਸ਼ਰਧਾ ਦੇ ਨਾਲ ਅਸੀਂ ਮਨਾਉਂਦੇ ਹਾਂ ਤੇ ਸਾਡੀ ਟੀਮ ਜਿਹੜੀ ਆ ਰਲ ਕੇ ਸਾਰੀ ਇਹ ਵਿਆਹ ਪੁਰਬ ਨੂੰ ਮਨਾਉਂਦੀ ਆ। ਉਹਦੇ ਸੰਬੰਧ ਦੇ ਵਿੱਚ ਹੀ ਅੱਜ ਅਸੀਂ ਜਿਹੜਾ ਵਾ ਵਿਆਹ ਪੁਰਬ ਰੱਖਿਆ। ਕੱਲ੍ਹ ਮਹਾਂ ਸ਼ਿਵਰਾਤਰੀ ਸੀ ਤੇ ਉਸ ਦਿਨ ਛੁੱਟੀ ਹੁੰਦੀ ਆ। ਛੁੱਟੀ ਤੋਂ ਅਗਲੇ ਦਿਨ ਅਸੀਂ ਫਿਰ ਆਪਣੇ ਦਫ਼ਤਰ ਦੇ ਵਿੱਚ ਸਾਡੇ ਮੁਲਾਜ਼ਮਾਂ ਨੇ ਆਉਣਾ, ਇਕੱਠੇ ਹੋਣਾ ਹੁੰਦਾ ਤੇ ਉਹ ਦਿਵਸ ਜਿਹੜਾ ਹਰ ਸਾਲ ਮਨਾਇਆ ਜਾਂਦਾ। ਔਰ ਸਮੁੱਚੀ ਮਨੁੱਖਤਾ ਨੂੰ ਮੈਂ ਤੇ ਇਹ ਉਪਦੇਸ਼ ਦੇਣਾ ਚਾਹੁੰਦਾ ਵੀ ਆਪਾਂ ਜਿੰਨੇ ਵੀ ਲੋਕ ਨੇ, ਵੱਖ-ਵੱਖ ਧਰਮਾਂ 'ਚ ਆਪਾਂ ਵੰਡੇ ਹੋਏ ਹਾਂ, ਪਰ ਜੋ ਸ੍ਰਿਸ਼ਟੀ ਦਾ ਉਪਦੇਸ਼ ਆ, ਜਿਹੜੇ ਮਹਾਂਪੁਰਖ ਭਗਤ, ਜਿਹੜੇ ਗੁਰੂ ਪੀਰ ਜਿੰਨੇ ਵੀ ਆਏ ਨੇ, ਉਹਨਾਂ ਨੇ ਸਾਨੂੰ ਇੱਕੋ ਹੀ ਗੱਲ ਕਹੀ ਆ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਆਪਾਂ ਨੂੰ ਸਾਰਾ ਕੁਝ ਛੱਡ ਕੇ ਇੱਕ ਹੋ ਜਾਣਾ ਚਾਹੀਦਾ ਤੇ ਮਨੁੱਖਤਾ ਨਾਲ ਪਿਆਰ ਕਰਨਾ ਚਾਹੀਦਾ। ਉਸ ਈਸ਼ਵਰ ਅੱਲਾ ਰਾਮ ਵਾਹਿਗੁਰੂ ਨੂੰ ਯਾਦ ਕਰਨਾ ਚਾਹੀਦਾ ਜਿਹਨੇ ਸਾਨੂੰ ਧਰਤੀ ਤੇ ਭੇਜਿਆ ਚੰਗੇ ਕੰਮ ਕਰਨ ਵਾਸਤੇ, ਤੇ ਬੁਰੇ ਕੰਮਾਂ ਤੋਂ ਆਪਾਂ ਨੂੰ ਲਾਂਭੇ ਹੋਣਾ ਚਾਹੀਦਾ ਵਾ। ਈਰਖਾ ਦਵੈਤ ਭਾਵਨਾ ਨੂੰ ਛੱਡ ਕੇ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਪ੍ਰਤੀਕ ਰਹਿਣਾ ਚਾਹੀਦਾ ਵਾ, ਤਾਂ ਕਿ ਆਪਾਂ ਜਿਹੜੀ ਸਮੁੱਚੀ ਮਨੁੱਖਤਾ ਦੀ ਉਹ ਸੇਵਾ ਕਰੀਏ। ਇੱਥੇ ਹੁੰਦਾ ਕੀ ਆ ਵੀ ਆਪਣੇ ਕੋਲ ਵੱਧ ਮਾਇਆ, ਆਪਾਂ ਕਿਸੇ ਨੂੰ ਦਸ ਰੁਪਈਏ ਨਹੀਂ ਦੇ ਸਕਦੇ, ਪਰ ਕੋਈ ਵੀ ਧਰਮ ਇਹ ਨਹੀਂ ਆਂਦਾ, ਉਹ ਕਹਿੰਦਾ ਵੀ ਕਿਸੇ ਦੁਖੀ ਦੀ ਇਲਾਜ ਕਰੋ, ਕੋਈ ਦੁਖੀ ਨੂੰ ਪੈਸੇ ਦਿਓ, ਕਿ ਗਰੀਬ ਦਾ ਦਰਦ ਵੰਡਾਓ। ਤੇ ਇਸ ਕਰਕੇ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਜਿਹੜਾ ਜੋ ਵੀ ਗੁਰੂ ਪੀਰ ਸਾਨੂੰ ਸਾਡੇ ਉਪਦੇਸ਼ ਦੇ ਗਏ ਨਾ, ਉਹ ਮੰਨਣਾ ਚਾਹੀਦਾ। ਫੇਰ ਹੀ ਆਪਾਂ ਇੱਕ ਦੂਜੇ ਦਾ ਜਿਹੜਾ ਭਲਾ ਕਰ ਸਕਦੇ ਹਾਂ, ਫੇਰ ਹੀ ਇਹ ਤਿਉਹਾਰ ਜਿਹੜੇ ਪੁਰਬ ਮਨਾਉਣ ਦਾ ਫਾਇਦਾ ਵਾ। ਤੇ ਜੇਕਰ ਆਪਾਂ ਆਏ ਲੰਗਰ ਛਕ ਕੇ ਚਲੇ ਗਏ ਤੇ ਫਿਰ ਉਹ ਕੋਈ ਫਾਇਦਾ ਨਹੀਂ ਹੁੰਦਾ। ਸੋ ਹਰ ਸਾਲ ਦੀ ਤਰ੍ਹਾਂ ਅਸੀਂ ਮਨਾਉਂਦੇ ਹਾਂ, ਸਾਡੇ ਮਨ ਨੂੰ ਸਕੂਨ ਮਿਲਦਾ, ਖੁਸ਼ੀ ਮਿਲਦੀ ਆ, ਸਾਰੇ ਵੀਰ ਅਸੀਂ ਇਕੱਠੇ ਹੁੰਦੇ ਹਾਂ।
ਕਿੰਨੇ ਕੁ ਸਾਲ ਹੋ ਗਏ ਵਿਆਹ ਕਰਵਾਏ?
ਇਹ ਲਗਭਗ ਇਹਨੂੰ ਬੱਤੀ ਤੇਤੀ ਸਾਲ ਹੋ ਗਿਆ ਜੀ ਇੱਥੇ ਲਗਾਤਾਰ, ਤੇ ਸਾਡੀ ਜਥੇਬੰਦੀ ਨੂੰ ਪੰਦਰਾਂ ਕੁ ਸਾਲ ਤੇ ਸਾਨੂੰ ਹੋ ਗਿਆ ਜੀ ਲਗਾਤਾਰ ਮਨਾਉਂਦਿਆਂ ਨੂੰ। ਤੇ ਇਹ ਦਫ਼ਤਰ ਸੂਬੇ ਦਾ ਮੁੱਖ ਆ, ਇਸ ਕਰਕੇ ਇੱਥੇ ਅਸੀਂ ਮਨਾ ਰਹੇ ਹਾਂ ਜੀ ਇਹਨੂੰ। ਤੇ ਮੈਂ ਆਸ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਗੁਰੂ ਮਹਾਰਾਜ ਇੱਦਾਂ ਹੀ ਕਿਰਪਾ ਕਰਨਗੇ। ਹੋਰ ਅੱਜ ਨਹੀਂ ਅਸੀਂ ਹੋ ਰਿਹਾ, ਕੱਲ੍ਹ ਨੂੰ ਹੋਰ ਕੋਈ ਆ ਜਾਏਗਾ, ਲੇਕਿਨ ਇਹ ਤਿਉਹਾਰ ਜਿਹੜੇ ਆ ਇੱਦਾਂ ਹੀ ਮਤਲਬ ਚੱਲਦੇ ਰਹਿਣਗੇ। ਇਹਨਾਂ ਨੂੰ ਗੁਰੂ ਸਾਹਿਬ ਨੇ ਜੋ ਜਿਹੜਾ ਵੀ ਮਨੁੱਖ ਆਏਗਾ ਉਹ ਅੱਗੇ ਲੈ ਕੇ ਚੱਲੇਗਾ। ਇਹੀ ਸਾਡਾ ਉਪਦੇਸ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਆਪਣਾ
ਮੈਂ ਗੁਰਦੇਵ ਸਿੰਘ ਝਲਕ, ਵਾਟਰ ਸਪਲਾਈ ਜਨ ਸੈਨੀਟੇਸ਼ਨ ਦਾ ਮੈਂ ਖਜ਼ਾਨਚੀ ਹਾਂ ਜੀ। ਅਸੀਂ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦੇ ਤਿਉਹਾਰ 'ਤੇ ਰਲ ਮਿਲ ਕੇ ਸਾਰਾ ਜਿੰਨਾ ਆਪਣਾ ਸਟਾਫ ਇਕੱਠਾ ਹੋ ਕੇ, ਅਫਸਰ ਸਾਹਿਬ ਜਿੰਨੇ ਆਪਣੇ ਮੁਲਾਜ਼ਮ ਨੇ, ਸਾਰਿਆਂ ਦੇ ਰਲ ਮਿਲ ਕੇ ਤਿਉਹਾਰ ਮਨਾਈਦਾ ਵਾ। ਪਹਿਲੋਂ ਅਸੀਂ ਨਵੇਂ ਸਾਲ 'ਤੇ ਸ੍ਰੀ ਅਖੰਡ ਪਾਠ ਸਾਹਿਬ ਵੀ ਕਰਾਈਦਾ, ਬਾਅਦ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਸਾਰੇ ਰਲ ਮਿਲ ਕੇ ਮਨਾਈਦਾ ਵਾ। ਸਾਰਿਆਂ ਸੰਗਤਾਂ ਨੂੰ, ਭਗਤਾਂ ਨੂੰ ਅਸੀਂ ਬਸ ਲੱਖ ਲੱਖ ਵਧਾਈ ਦਿੰਦੇ ਹਾਂ, ਲੱਖ ਲੱਖ ਵਧਾਈ ਹੋਵੇ। ਸਾਰੀ ਸੰਗਤਾਂ ਨੂੰ ਇਹ ਵੀ ਅਪੀਲ ਹੈ ਕਿ ਗੁਰੂ ਕਾ ਲੰਗਰ ਵੀ ਛਕ ਕੇ ਜਾਣਾ ਨੇ, ਜੋ ਕਿ ਬਾਹਰ ਭਗਤ ਬੈਠੇ ਉਹਨਾਂ ਦਾ ਵੀ ਅਸੀਂ ਸਰਵਣ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਮੈਂ ਅਸ਼- ਅਸ਼ਵਨੀ ਕੁਮਾਰ ਹਾਂ ਜੀ, ਤੇ ਮੈਂ
ਅਸ਼ਵਨੀ ਜੀ, ਜਿਹੜਾ ਪ੍ਰੋਗਰਾਮ ਅੱਜ ਵਿਆਹ ਸ਼ਿਵ ਜੀ ਦਾ ਰੱਖਿਆ ਗਿਆ, ਕੀ ਕਹਿਣਾ ਚਾਹੋਗੇ ਡਿਪਾਰਟਮੈਂਟ ਤੋਂ?
ਮੈਂ ਇਸ ਮੌਕੇ 'ਤੇ ਸਾਰੇ ਸੰਗਤ ਨੂੰ, ਸਾਰੇ ਆਪਣੇ ਡਿਪਾਰਟਮੈਂਟ ਦੇ ਮੈਂਬਰਾਂ ਨੂੰ ਵਧਾਈ ਦਿੰਦਾ ਵਾਂ ਅਤੇ ਇਸ ਤਰ੍ਹਾਂ ਹੀ ਆਪਾਂ ਸ਼ਿਵਰਾਤਰੀ ਮਨਾਉਂਦੇ ਰਹੀਏ ਅਤੇ ਭੋਲੇਨਾਥ ਦੀ ਜਿਹੜੀ ਮਹਿਮਾ ਗਾਉਂਦੇ ਰਹੀਏ। ਇਨ
ਅਸ਼ਵਨੀ ਜੀ, ਕਿੰਨੇ ਸਾਲਾਂ ਤੋਂ ਵਿਆਹ ਕਰਵਾਉਣ ਦੇ ਆ?
ਇਹ ਲਗਭਗ ਗਿਆਰਾਂ ਸਾਲ ਹੋ ਗਏ ਸਾਨੂੰ ਆਪਣੇ ਯੂਨੀਅਨ ਨਾਲੋਂ ਮਨਾਉਂਦੇ ਆ। ਵੈਸੇ ਇਹ ਪਿੱਛੋਂ ਚੱਲਦਾ ਆ ਰਿਹਾ, ਜਦੋਂ ਦਾ ਆਪਣੇ ਸਾਡਾ ਮਹਿਕਮਾ ਬਣਿਆ ਉਦੋਂ ਦਾ ਮਨਾਉਂਦੇ ਰਹੇ। ਹਾਂਜੀ।
ਕੀ ਅੱਜ ਜਿਹੜਾ ਡਿਪਾਰਟਮੈਂਟ
ਅਸ਼ਵਨੀ ਕੁਮਾਰ ਜੀ ਨਾਮ ਮੇਰਾ, ਅਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਭੋਲੇਨਾਥ ਦੀ ਕਿਰਪਾ ਨਾਲ ਮਨਾਉਂਦੇ ਹਰ ਸਾਲ ਮਹਿਣੀਆਂ ਸਾਹਿਬ ਦੀ ਅਗਵਾਈ ਦੇ ਵਿੱਚ। ਅਤੇ ਅੱਜ ਜਿਹੜਾ ਸ਼ਿਵਰਾਤਰੀ ਦਾ ਪ੍ਰੋਗਰਾਮ, ਕੱਲ੍ਹ ਸ਼ਿਵਰਾਤਰੀ ਸੀ, ਅੱਜ ਅਸੀਂ ਦਿਹਾੜਾ ਰੱਖਿਆ ਵੀ ਕੱਲ੍ਹ ਛੁੱਟੀ ਹੁੰਦੀ ਸਾਰੇ ਮੁਲਾਜ਼ਮਾਂ ਨੂੰ। ਅੱਜ ਸਾਰੇ ਮੁਲਾਜ਼ਮ ਦਫ਼ਤਰਾਂ 'ਤੇ ਹਾਜ਼ਰ ਹੁੰਦੇ ਆ, ਉਹਦੇ ਕਰਕੇ ਭੋਲੇਨਾਥ ਦਾ ਦਿਨ ਅੱਜ ਮਨਾਉਣਾ ਹੈ ਅਤੇ ਇਹਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ।
ਕਿੰਨੇ ਕੁ ਸਾਲ ਤੋਂ ਮਨਾ- ਮਨਾਉਣ ਦੇ ਪ੍ਰੋਗਰਾਮ?
ਇਹ ਸ਼ੁਰੂ ਤੋਂ ਹੀ ਜਦੋਂ ਦੇ ਅਸੀਂ ਰੈਗੂਲਰ ਹੋਏ ਆ ਨਾ, ਅਤੇ ਉਦੋਂ ਦਾ ਹੀ ਇਹ ਦਿਹਾੜਾ ਜਿਹੜਾ ਸ਼ਿਵ ਜੀ ਸ਼ਿਵਰਾਤਰੀ ਦਾ ਇਹ ਮਨਾਉਂਦੇ ਆ ਰਹੇ ਆ।
ਤੇ ਸੰਗਤਾਂ ਲਈ ਕੀ ਪ੍ਰਬੰਧ ਕੀਤੇ ਗਏ ਜੀ?
ਸੰਗਤਾਂ ਲਈ ਲੰਗਰ, ਚਾਹ ਦਾ ਵੀ ਲੰਗਰ ਤਿਆਰ ਹੈ, ਪਕੌੜੇ, ਸਭ ਕੁਛ, ਬਿਸਕੁਟ, ਸਾਰਾ ਕੁਛ, ਅਤੇ ਜਿਹੜਾ ਦੂਜਾ ਲੰਗਰ ਹੈ ਉਹ ਸਾਰੀ ਦਿਹਾੜੀ ਟੁੱਟ ਵਰਤੂਗਾ, ਜਿੰਨੀ ਸੰਗਤ ਮਰਜ਼ੀ ਆਵੇ। ਭੋਲੇਨਾਥ ਦੀ ਬੜੀ ਕਿਰਪਾ।
ਠੀਕ, ਧੰਨਵਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।